ਕੋਲੇ ਤਾਕਤ ਆ ਜਾਂਦੀ ਹੈ, ਉਹ ਕਹਿੰਦੇ ਅਸੀਂ ਉੱਚੇ ਆ, ਦੂਜੇ ਤਾਂ ਸਾਰੇ ਨੀਵੇਂ। ਚੱਲੀ ਹੋ ਵੀ ਜਾਂਦਾ ਇਹ ਕੰਮ। ਜਦੋਂ ਬੰਦਾ ਉੱਥੇ ਹੁੰਦਾ ਉਦੋਂ ਨੀਵਾਂ ਹੋ ਜਾਂਦਾ, ਜਦੋਂ ਮੇਰੇ ਵਰਗਾ ਤਾਹਾਂ ਆ ਜਾਂਦਾ ਉੱਚਾ ਹੋ ਜਾਂਦਾ। ਥੋੜੀ ਜਿਹੀ ਇਹ ਕੁਰਸੀ ਵੀ ਇਹੋ ਜਿਹੀ ਚੀਜ਼ ਹੈ ਨਾ, ਥੋੜੀ ਜਿਹੀ ਉੱਚੀ ਜਿਹੀ ਜਦੋਂ ਬਹਿ ਜਾਂਦੇ ਆ ਦਿਮਾਗ ਹਿੱਲ ਜਾਂਦਾ। ਸੋ ਮੇਰਾ ਕਹਿਣ ਦਾ ਮਤਲਬ ਸੀਗਾ, ਉਸ ਵੇਲੇ ਜਿਹੜੇ ਉਸ ਵੇਲੇ ਦੇ ਰਾਜੇ ਬਣੇ ਸੀ ਆਪਣੇ ਆਪ, ਉਹਨਾਂ ਨੇ ਆਪਣੇ ਆਪ ਨੂੰ ਉੱਚਾ ਸਮਝ ਲਿਆ, ਕੁਝ ਵਰਗਾਂ ਨੂੰ ਦੂਰ ਕਰਤਾ। ਐਡਾ ਵੱਡਾ ਵਿਤਕਰਾ ਹੁੰਦਾ ਸੀ, ਜਿਵੇਂ ਦੱਸਿਆ ਕਿ ਕਲਾਸ ਵੀ ਅਲੱਗ, ਦਾਖਲਾ ਵੀ ਨਹੀਂ ਦਿੱਤਾ ਜਾਣਾ, ਖੂਹ ਤੋਂ ਪਾਣੀ ਵੀ ਅਲੱਗ ਭਰਨਾ, ਰੋਟੀ ਵੀ ਵੱਖਰੀ, ਭਾਂਡੇ ਵੀ ਵੱਖਰੇ। ਤੇ ਜਿਹਦੇ ਨਾਲ ਇਹੋ ਜਿਹਾ ਵਿਤਕਰਾ ਹੁੰਦਾ ਹੋਵੇ, ਸਹੂਲਤਾਂ ਨਾ ਮਿਲਦੀਆਂ ਹੋਣ, ਉਹ ਉਹੇ ਜਿਹੇ ਪਰਿਵਾਰਾਂ 'ਚ ਉੱਠ ਕੇ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਜਿੱਥੇ ਉਸ ਵਿਤਕਰੇ ਨੂੰ ਸਹਿਆ, ਉਹਦੇ ਖਿਲਾਫ ਲੜੇ ਤੇ ਜਦੋਂ ਨੌਲੇਜ ਆ ਗਈ, ਕਲਮ ਹੱਥ 'ਚ ਆ ਗਈ ਤੇ ਉਹਨੂੰ ਦੂਰ ਕਰਨ ਵਾਸਤੇ ਜੋ ਆਪਦੇ ਆਪ ਤੇ ਬੀਤੀ ਸੀ ਉਹਨੂੰ ਲਿਆ ਕੇ ਸੰਵਿਧਾਨ 'ਚ ਲਿਖਤਾ ਕਿ ਮੇਰੇ ਨਾਲ ਤਾਂ ਜਿਹੜੀ ਹੋ ਗਈ ਹੋ ਗਈ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਨਾਲ ਨਾ ਹੋਵੇ। ਇਹ ਇੱਕ ਸਿੱਧਾ ਜਿਹਾ ਸਿਰਲੇਖ ਜੇ ਸਪਸ਼ਟ ਕਹੀਏ ਤਾਂ ਇੰਨਾ ਕੁ ਕਿ ਜਿਨ੍ਹਾਂ ਨੇ ਉਹਦੇ ਬੀਤੀ, ਜੇ ਉਦੋਂ ਗੋਡੇ ਟੇਕ ਦਿੰਦੇ ਬਾਬਾ ਭੀਮ ਰਾਓ ਅੰਬੇਦਕਰ ਜੀ, ਬੜਿਆਂ ਨੇ ਟੇਕੇ ਹੋਣੇ ਆ, ਬੜਿਆਂ ਨੇ ਉਸ ਸਿਸਟਮ ਨੂੰ ਕਹਿਤਾ ਹੋਣਾ ਤਾਂ ਚੱਲਦਾ ਹੀ ਤੁਰਿਆ ਆਉਂਦਾ। ਆਪਾਂ ਵੀ ਕਈ ਵਾਰੀ ਕਹਿ ਦਿੰਦੇ ਯਾਰ ਮੈਂ ਕੀ ਲੈਣਾ, ਚੱਲਦਾ ਹੀ ਆਉਂਦਾ, ਜੇ ਮੈਂ ਬੋਲੂ ਮੈਂ ਇਕੱਲਾ ਰਹਿ ਜਾਊਂਗਾ, ਮੈਂ ਐਵੇਂ ਕਿਉਂ ਵਿਗਾੜਨੀ ਆਗੀ। ਤੇ ਜਿਹੜੇ ਉਸ ਵੇਲੇ ਬੋਲ ਪੈਂਦੇ ਆ ਜਾਂ ਸਿਸਟਮ ਦੇ ਖਿਲਾਫ ਲੜ ਪੈਂਦੇ ਆ ਜਾਂ ਜਿਨ੍ਹਾਂ ਦੀ ਜ਼ਮੀਰ ਜਾਗ ਪੈਂਦੀ ਆ, ਉਸ ਵੇਲੇ ਦੀ ਜਾਗੀ ਜ਼ਮੀਰ ਵੇਲੇ ਤਾਂ ਦੁੱਖ ਸਹਿਣੇ ਪੈ ਜਾਂਦੇ ਆ, ਪਰ ਆਉਣ ਵਾਲਾ ਸਮਾਂ ਉਹਨਾਂ ਦੀ ਜਾਗੀ ਜ਼ਮੀਰ ਨਾਲ ਉਹਦੀ ਕੌਮ ਦੀ ਜ਼ਮੀਰ ਜਗਾ ਜਾਂਦਾਗਾ, ਜਿਹਦਾ ਅੱਜ ਦਾ ਸਾਡਾ ਇਹੀ ਸੰਕੇਤ ਆ ਕਿ ਉਸ ਵੇਲੇ ਜੋ ਉਹ ਜਾਗੇ ਸੀ, ਅੱਜ ਕੌਮਾਂ ਜਾਗ ਪਈਆਂ ਨੇ।